ਹਾਂਜੀ ਦੋਸਤੋ, ਜੇ ਤੁਸੀਂ ਵੀ ਆਪਣੇ ਘਰ ਦੇ ਵਿੱਚ ਰੋਟੀ ਪੀਜ਼ਾ ਤਿਆਰ ਕਰਨਾ ਚਾਹੁੰਦੇ ਹੋ ਤਾਂ ਵੀਡੀਓ ਨੂੰ ਜ਼ਰੂਰ ਦੇਖਿਓ। ਸਭ ਤੋਂ ਪਹਿਲਾਂ ਆਹ ਸਬਜ਼ੀਆਂ ਤੁਸੀਂ ਕੱਟ ਲੈਣੀਆਂ ਨੇ। ਜਿਹੜਾ ਬੇਸ ਆ ਉਹ ਆਪਾਂ ਨੇ ਰੋਟੀ ਦਾ ਤਿਆਰ ਕਰਨਾ। ਉਸ ਦੇ ਉੱਪਰ ਚੰਗੀ ਤਰ੍ਹਾਂ ਦੇਸੀ ਘਿਓ ਲਾ ਕੇ ਜਿੰਨੀਆਂ ਵੀ ਕਰੀਮਾਂ ਨੇ ਉਹ ਉਹਦੇ ਉੱਪਰ ਚੰਗੀ ਤਰ੍ਹਾਂ ਲਾ ਕੇ ਸਬਜ਼ੀਆਂ ਐਡ ਕਰਨੀਆਂ ਨੇ, ਸ਼ਿਮਲਾ ਮਿਰਚ, ਟਮਾਟਰ ਅਤੇ ਪਿਆਜ਼। ਹੋਰ ਵੀ ਤੁਸੀਂ ਆਪਦੇ ਸਵਾਦ ਅਨੁਸਾਰ ਜਿਹੜੀ ਜਿਹੜੀ ਚੀਜ਼ ਐਡ ਕਰਨਾ ਚਾਹੁੰਦੇ ਹੋ ਉਹ ਤੁਸੀਂ ਕਰ ਸਕਦੇ ਹੋ, ਜਿੱਦਾਂ ਕੋਰਨ ਹੋ ਗਿਆ, ਹੋਰ ਵੀ ਬਹੁਤ ਚੀਜ਼ਾਂ ਨੇ ਹੈ ਨਾ, ਉਹ ਤੁਸੀਂ ਐਡ ਕਰ ਸਕਦੇ ਹੋ। ਬਹੁਤ ਸਿੰਪਲ ਅਤੇ ਸੌਖਾ ਤਰੀਕਾ ਦੋਸਤੋ ਘਰੇ ਤਿਆਰ ਕਰਨ ਦਾ। ਮੋਜ਼ਰੇਲਾ ਚੀਜ਼ ਐਡ ਹੋ ਗਈ। ਇਸ ਤੋਂ ਬਾਅਦ ਤੁਸੀਂ ਦੂਜੀ ਚੀਜ਼ 'ਤੇ ਜਿਹੜੀ ਆਪਣੀ ਹੁੰਦੀ ਹੈ ਸਲਾਈਸ ਵਾਲੀ, ਉਹ ਤੁਸੀਂ ਤਿੰਨ ਚਾਰ ਟੁਕੜੇ ਹੈ ਨਾ ਕਰਕੇ ਉਹ ਤੁਸੀਂ ਐਡ ਕਰ ਸਕਦੇ ਹੋ। ਚਿੱਲੀ ਫਲੈਕਸ ਇਹਦੇ ਵਿੱਚ ਹੋਣਾ ਅਤੇ ਅਰਗੈਨੋ ਪੈਣਾ ਅਤੇ ਆਹ ਕਰੀਮਾਂ ਨੇ ਜ਼ਿਆਦਾਤਰ ਇਹ ਪੈਣੀਆਂ ਨੇ ਅਤੇ ਬਹੁਤ ਹੀ ਜ਼ਿਆਦਾ ਸਵਾਦ ਬਣਦਾ ਦੋਸਤੋ। ਅਸੀਂ 20 ਮਿੰਟਾਂ ਦੇ ਵਿੱਚ ਵਿੱਚ ਅਸੀਂ ਪੰਜ ਪੀਜ਼ੇ ਬਣਾ ਲਏ ਸੀ ਹੈ ਨਾ। ਅਤੇ ਇਸ ਤੋਂ ਬਾਅਦ ਤੁਸੀਂ ਇਹਨੂੰ 5 ਤੋਂ 7 ਮਿੰਟ ਲਈ ਜਿਹੜਾ ਵਾ ਉਹ ਪਕਾਉਣਾ ਵਾ ਹੈ ਨਾ, ਅਤੇ ਇਹਦੀ ਜਿਹੜੀ ਭਾਫ ਆ ਉਹ ਬਾਹਰ ਨਾ ਨਿਕਲੇ। ਭਾਂਡਾ ਵਾ ਜਿਹੜਾ ਉਹ ਚੰਗੀ ਤਰ੍ਹਾਂ ਉੱਪਰੋਂ ਬੰਦ ਰੱਖਣਾ। ਅਸੀਂ ਤਾਂ ਦੇਸੀ ਤਰੀਕਾ ਹੀ ਆਪਦਾ ਚਲਾਇਆ ਹੈ ਨਾ। ਅਤੇ ਆਹ ਦੇਖੋ, ਪੀਜ਼ਾ ਬਹੁਤ ਸਵਾਦ ਬਣ ਕੇ ਤੁਹਾਡੇ ਸਾਹਮਣੇ ਤਿਆਰ ਆ। ਤੁਸੀਂ ਵੀ ਇੱਕ ਵਾਰ ਜ਼ਰੂਰ ਘਰੇ ਟਰਾਈ ਕਰਿਓ। ਬਹੁਤ ਸਿੰਪਲ ਅਤੇ ਸੌਖਾ ਤਰੀਕਾ ਅਤੇ ਬਹੁਤ ਜ਼ਿਆਦਾ ਸਵਾਦ ਬਣਦਾ ਦੋਸਤੋ। ਵੀਡੀਓ ਨੂੰ ਕਰ ਦਿਓ ਸ਼ੇਅਰ।